ਜਿਹੜਾ ਮੇਰਾ ਕਰਾਇਆ ਵਾਲਾ ਘਰ ਹੈ ਉਹਦੇ ਛੱਤ ਤੋਂ ਮੈਂ ਬੋਲਿਆ ਸੀ ਮੈਂ ਕਹਿਆ ਸੀਗਾ ਹੁਣ ਸਰਕਾਰ ਪਿੰਡਾਂ ਚ ਚੱਲੂਗੀ ਹੁਣ ਸਰਕਾਰ ਛੋਟੇ ਛੋਟੇ ਕਸਬਿਆਂ ਤੋਂ ਚੱਲੂਗੀ ਹੁਣ ਸਰਕਾਰ ਸ਼ਹਿਰਾਂ ਚ ਚੱਲੂਗੀ ਇਹ ਅੱਜ ਉਹ ਸੁਪਨਾ ਮੇਰਾ ਸਰਕਾਰ ਦਾ ਗੋਟਾ ਮੰਗਣ ਅਸੀਂ ਕਰ ਕਰ ਜਾਂਦੇ ਆ ਲੋ ਟੂ ਡੋਰ ਜਾਂਦੇ ਆ ਪਰ ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਲੋਕਾਂ ਨੂੰ ਕਹਿੰਦੇ ਤੂੰ ਚੰਡੀਗੜ੍ਹ ਆ ਜਾ ਜਿਹੜਾ ਸਰਕਾਰ ਤੁਹਾਡੇ ਦਵਾਰ ਜਿਹੜਾ ਸਾਡਾ ਪੰਚਰਟ ਹੈ ਉਹਨੂੰ ਅਸੀਂ ਪੂਰੇ ਪੰਜਾਬ ਚ ਲਾਗੂ ਕਰ ਰਹੇ ਹਾਂ ਔਰ ਸਾਹਮਣੇ ਅਲੱਗ-ਅਲੱਗ ਮੈਕਮਿਆਂ ਦੇ ਸਟਾਲ ਲੱਗੇ ਹੋਏ ਨੇ ਕਿਤੇ ਜਾਤੀ ਸਰਟੀਫਿਕੇਟ ਬਣ ਰਿਹਾ ਹੈ ਕਿਤੇ ਮੈਰਿਜ ਸਰਟੀਫਿਕੇਟ ਬਣ ਰਿਹਾ ਹੈ ਕਿਤੇ ਫਰਦਾ ਨਿਕਲ ਰਹੀਆਂ ਨੇ ਕਿਤੇ ਇਨਕਾਲ ਹੋ ਰਹੇ ਨੇ ਕਿਤੇ ਰਿਸ਼ਤੀਆਂ ਹੋ ਰਹੀਆਂ ਨੇ ਤੁਸੀਂ ਜਾ ਕੇ ਕਿਰਪਾ ਕਰਕੇ ਆਪਣੇ ਕੈਮਰਿਆਂ ਨੂੰ ਉਧਰ ਜ਼ਰੂਰ ਘੁਮਾਓ ਕਿ ਦੱਸਿਓ ਲੋਕਾਂ ਨੂੰ ਵੀ ਪੁੱਛਿਓ ਕਿ ਅੱਜ ਕਿਵੇਂ ਹੋਇਆ ਇਹ ਅੱਜ ਸ਼ੁਰੂ ਹੋਇਆ ਇਸੇ ਤਰ੍ਹਾਂ ਚੱਲਦਾ ਰਹੂਗਾ। ਪੱਲਾ ਇਹ ਨਹੀਂ ਕਿ ਅੱਜ ਕੈਂਪ ਲੱਗੇ ਖਤਮ ਹੋ ਗਿਆ। ਇੱਕ ਬਹੁਤ ਹੀ ਇਤਿਹਾਸਿਕ ਦਿਨ ਹੈ ਪੰਜਾਬ ਦੇ ਲਈ। ਦੇਖੋ ਇਤਨੀ ਵੋਟਾਂ ਮੰਗਣ ਅਸੀਂ ਕਰ ਕਰ ਜਾਂਦੇ ਆ। ਡੋਰ ਟੂ ਡੋਰ ਜਾਂਦੇ ਆ। ਪਰ ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਲੋਕਾਂ ਨੂੰ ਕਹਿੰਦੇ ਆ ਤੂੰ ਚੰਡੀਗੜ੍ਹ ਆ ਜਾ। ਹਾਲਾਂਕਿ ਭਾਂਖਰਪੁਰ ਪਿੰਡ ਹੈ ਜਿਹੜਾ ਇਹ ਚੰਡੀਗੜ੍ਹ ਦੇ ਨੇੜੇ ਹੈ। ਉਹ ਬੋਰ ਤੋਂ ਫਾਜ਼ਿਲਕਾ ਤੋਂ ਫਰੀਦਕੋਟ ਤੋਂ ਮੋਗੇ ਤੋਂ ਜ਼ੀਰੇ ਤੋਂ ਤਰਨਤਾਰਨ ਤੋਂ ਚੰਡੀਗੜ੍ਹ ਆ ਆਪਣੇ ਛੋਟੇ ਜੇ ਕੰਮ ਲਈ ਆਉਣਾ ਉਹ ਪੱਤਾ ਵੀ ਪੱਕਾ ਕੇ ਕੰਮ ਹੋਊਗਾ ਜਾਂ ਨਾ ਛੋਟੀ ਜੀ ਗਲਤੀ ਨਿਕਲ ਗਈ ਫਿਰ ਦੁਬਾਰਾ ਆਉਣਾ ਮਤਲਬ ਦਿਹਾੜੀ ਫੁੱਟਣਾ 5 1000 ਰੁਪਏ ਤੋਂ ਖਰਚ ਖੜਾ ਹੋ ਜਾਂਦਾ ਸਵੱਜ ਜਿਹੜਾ ਸਰਕਾਰ ਤੁਹਾਡੇ ਦਵਾਰ ਦਾ ਜਿਹੜਾ ਸਾਡਾ ਪੰਚਤ ਹੈ ਉਹਨੂੰ ਅਸੀਂ ਪੂਰੇ ਪੰਜਾਬ 'ਚ ਲਾਗੂ ਕਰ ਰਹੇ ਹਾਂ ਤੁਹਾਡੇ ਸਾਹਮਣੇ ਅਲੱਗ-ਅਲੱਗ ਮਹਿਕਮਿਆਂ ਦੇ ਦੌਲ ਲੱਗੇ ਹੋਏ ਨੇ ਕਿਤੇ ਜਾਤੀ ਸਰਟੀਫਿਕੇਟ ਬਣ ਰਿਹਾ ਹੈ ਕਿਤੇ ਮੈਰਿਜ ਸਰਟੀਫਿਕੇਟ ਬਣ ਰਿਹਾ ਹੈ ਕਿਤੇ ਫਰਦਾ ਨਿਕਲ ਰਹੀਆਂ ਨੇ ਕਿਤੇ ਇਨਕਾਲ ਹੋ ਰਹੇ ਨੇ ਕਿਤੇ ਰਿਸ਼ਤੀਆਂ ਹੋ ਰਹੀਆਂ ਨੇ ਤੁਸੀਂ ਜਾ ਕੇ ਕਿਰਪਾ ਕਰਕੇ ਆਪਣੇ ਕੈਮਰਿਆਂ ਨੂੰ ਉਧਰ ਜ਼ਰੂਰ ਘੁਮਾਓ ਕਿ ਦੱਸਿਓ ਲੋਕਾਂ ਨੂੰ ਵੀ ਪੁੱਛਿਓ ਕਿ ਅੱਜ ਕਿਵੇਂ ਹੋਇਆ ਇਹ ਅੱਜ ਸ਼ੁਰੂ ਹੋਇਆ ਐ ਇਸੇ ਤਰ੍ਹਾਂ ਚੱਲਦਾ ਰਹੂਗਾ ਖੱਲਾ ਇਹ ਨਹੀਂ ਕਿ ਅੱਜ ਕੈਂਪ ਲੱਗ ਕੇ ਖਤਮ ਮੈਨੂੰ ਮੋਗੇ ਤੋਂ ਇੱਕ ਵੀਡੀਓ ਆਈ ਹੈ ਅਸੀਂ ਦਿੱਲੀ ਤੋਂ ਆਏ ਹਾਂ ਆਉਂਦੇ-ਉਂਦੇ ਮੈਨੂੰ ਵੀਡੀਓ ਆਈ ਹੈ ਕਿ ਵਿਆਹ ਹੋਇਆ ਨੰਦਕਾਰਿਤ ਤੋਂ ਜੋਗਨ ਡਬਾ ڈپਟੀ ਕਮਿਸ਼ਨ ਨੇ ਆਪ ਜਾ ਕੇ ਮੈਰਿਜ ਕਰ ਦਿੱਤਾ। ਔਰ ਉਹ ਮੈਰਿਜ ਕਰ ਜਿਹਦੇ ਵਾਸਤੇ ਰੁੱਲਦੇ ਰਹਿੰਦੇ ਸੀ। ਕੌਣ ਸੀ ਗਵਾਹ ਜਿਹਨੇ ਮੈਰਿਜ ਦੋਨੇ ਮਾਂ ਪਿਓ ਕਿੱਥੇ ਨੇ ਚਾਚਾ ਕਿੱਥੇ ਆ ਮਾਮਾ ਕਿੱਥੇ ਆ ਉਹ ਉਦੋਂ ਤੱਕ ਵਿਆਹ ਤੋਂ ਬਾਅਦ ਬਹੁਤ ਸਾਰੀਆਂ ਲੜਾਈਆਂ ਹੋ ਜਾਂਦੀਆਂ ਸੀ। ਮਾਮਾ ਬੋਲ ਨੂੰ ਹਟ ਜਾਂਦਾ ਸੀ ਬਾਅਦ ਚ। ਮਾਮਾ ਕਹਿੰਦਾ ਮੈਂ ਨਹੀਂ ਆਉਂਦਾ ਲੈ ਕਰਾ ਲਓ ਰਜਿਸਟ੍ਰੇਸ਼ਨ। ਸੋ ਉਹਦੇ ਮਾਮਾ ਆਇਆ ਹੁੰਦਾ ਸੀ। ਉਸੇ ਵਾਂਗ ਹੀ ਲੱਗ ਕੇ ਫਿਰ ਚਲਾ ਜਾਂਦਾ ਸੀ ਮੈਨੂੰ ਸ਼ਾਂਪ ਨਹੀਂ ਪਾਈ ਜਾਂ ਮੈਨੂੰ ਕੜਾ ਨਹੀਂ ਪਾਇਆ ਸੋ ਇਸ ਕਰਕੇ ਅੱਜ ਪੰਜਾਬ ਦੇ ਲੋਕਾਂ ਲਈ ਸਰਕਾਰ ਉਹਨਾਂ ਦੇ ਘਰੇ ਆਈ ਹੈ ਬਹੁਤ ਵੱਡਾ ਦਿਨ ਹੈ ਪੂਰੇ ਪੰਜਾਬ ਦੇ ਵਿੱਚ ਅੱਜ ਸ਼ੁਰੂਆਤ ਹੋ ਗਈ ਹੈ ਔਰ ਇਸੇ ਤਰ੍ਹਾਂ ਚੱਲਦਾ ਰਹੂਗਾ ਜਦੋਂ 92 ਸੀਟਾਂ ਆਈਆਂ ਸੀ ਤਾਂ ਜੇ ਉਹ 3 ਲਈ ਸੀ ਸੰਗਰੂਰ ਵਾਲੇ ਜਿਹੜਾ ਮੇਰਾ ਕਹਿਆ ਹੈ ਕਹਿਆ ਉਹਦੇ ਛੱਤ ਤੋਂ ਮੈਂ ਬੋਲਿਆ ਸੀ ਮੈਂ ਕਹਿਆ ਸੀਗਾ ਹੁਣ ਸਰਕਾਰ ਪਿੰਡਾਂ ਚ ਚੱਲੂਗੀ ਹੁਣ ਸਰਕਾਰ ਛੋਟੇ ਛੋਟੇ ਕਸਬਿਆਂ ਤੋਂ ਚੱਲੂਗੀ ਹੁਣ ਸਰਕਾਰ ਸ਼ਹਿਰਾਂ ਚ ਚੱਲੂਗੀ ਇਹ ਅੱਜ ਉਹ ਸੁਪਨਾ ਮੇਰਾ ਸਰਕਾਰ ਦਾ ਸਰਕਾਰ ਹੁਣ ਕਿੱਧਰ ਚੱਲੇਗੀ